ਲੁਧਿਆਣੇ ਸ਼ਹਿਰ ਵਿੱਚ ਬੀਤੀ ਰਾਤ ਭਾਮੀਆਂ ਰੋਡ ਸਬਜ਼ੀ ਮੰਡੀ ਨਜ਼ਦੀਕ ਮਾਂ ਬੇਟੇ ਨੂੰ ਘੇਰ ਕੇ ਕੁਝ ਲੋਕਾਂ ਨੇ ਜੰਮ ਕੇ ਕੁੱਟਮਾਰ ਕੀਤੀ। ਬਜ਼ੁਰਗ ਮਹਿਲਾ ਦੇ ਥੱਪੜ ਮਾਰੇ ਗਏ, ਉਸ ਦੀਆਂ ਬਾਲੀਆਂ ਉਤਾਰ ਲਈਆਂ ਗਈਆਂ। ਹਮਲਾਵਰਾਂ ਨੇ ਵਿੱਚ ਰਾਤ ਸਬਜ਼ੀ ਮੰਡੀ ਦੇ ਵਿੱਚ ਬਜ਼ੁਰਗ ਮਹਿਲਾ ਦੇ ਬੇਟੇ ਦੀ ਕੁੱਟਮਾਰ ਕਰਦੇ ਸਮੇਂ ਵੀਡੀਓ ਬਣਾ ਕੇ ਉਸ ਨੂੰ ਪੈਰਾਂ ਹੇਠਾਂ ਗਿਰ ਕੇ ਮਾਫੀ ਮੰਗਣ ਲਈ ਵੀ ਆਖਿਆ। ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ, ਹਮਲਾਵਰ ਮੌਕੇ ਤੋਂ ਭੱਜ ਜਾਂਦੇ ਨੇ। ਜਾਣਕਾਰੀ ਦਿੰਦੇ ਹੋਏ ਬਲਵਿੰਦਰ ਸੰਧੂ ਨੇ ਕਿਹਾ ਕਿ ਮੈਂ ਕਿਸੇ ਵਿਅਕਤੀ ਦੇ ਖਿਲਾਫ ਸਰਕਾਰੀ ਜ਼ਮੀਨ ਗਬਨ ਦੀ ਜਿਹੜੀ ਖਬਰ ਚਲਾਈ ਸੀ ਅਤੇ ਉਹ ਲੋਕ ਉਸ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਖਬਰ ਹਟਾਉਣ ਦੀਆਂ ਧਮਕੀਆਂ ਦੇ ਰਹੇ ਸਨ ਅਤੇ ਉਸਨੇ ਜਦ ਖਬਰ ਨੂੰ ਨਹੀਂ ਹਟਾਇਆ ਤਾਂ ਉਹਨਾਂ ਲੋਕਾਂ ਨੇ ਉਸ ਨੂੰ ਸਬਜ਼ੀ ਮੰਡੀ ਭਾਮੀਆਂ ਦੇ ਵਿੱਚ ਉਸ ਦੀ ਮਾਂ ਦੇ ਨਾਲ ਘੇਰ ਲਿਆ ਤੇ ਇਸ ਤਰੀਕੇ ਨਾਲ ਬਦਮਾਸ਼ੀ ਕੀਤੀ ਹੈ।
ਤੇ ਜਾਣ ਤੋਂ ਬਾਅਦ ਮੈਂ ਸਬਜ਼ੀ ਲੈ ਰਿਹਾ ਸੀ, ਉਹਨਾਂ ਨੇ ਪਿੱਛੋਂ ਆ ਕੇ ਮੈਨੂੰ ਹਮਲਾ ਕਰਤਾ। ਹਮਲਾ ਕਰਨ ਤੋਂ ਬਾਅਦ ਮੇਰੀ ਮੰਮੀ ਨੇ ਹਟਾਇਆ, ਮੇਰੀ ਮੰਮੀ ਨੂੰ ਧੱਕਾ ਮਾਰਿਆ, ਮੇਰੀ ਮੰਮੀ ਦੇ ਕੰਨ ਦੀਆਂ ਬਾਲੀਆਂ ਲਾਹ ਲਈਆਂ ਤੇ ਕਹਿੰਦਾ ਤੈਨੂੰ ਦੇਖ ਲਾਂਗੇ। ਉਹਨਾਂ ਨੇ ਮੇਰੇ ਨਾਲ ਵੀ ਕੁਛ ਹੋਣ ਮੁੱਕੀ ਵੀ ਕੀਤੀ। ਉਹ ਪੰਦਰਾਂ ਵੀਹ ਜਾਣੇ ਸੀਗੇ ਘੱਟੋ ਘੱਟ ਵੀ, ਤੇ ਉਹਨਾਂ ਨੇ ਸਾਰੇ ਮੇਰੇ ਮੰਮੀ ਦੇ ਵੀ ਮਾਰੀ, ਮੇਰੇ ਚੈਨੀ ਪਾਈ ਹੋਈ ਸੀਗੀ, ਇੱਕ ਡੇਢ ਤੋਲੇ ਦੀ ਮੇਰੇ ਚੈਨੀ ਪਾਈ ਸੋਨੇ ਦੀ, ਉਹ ਲਾਹੀ। ਮੇਰੇ ਮੰਮੀ ਦੇ ਕੰਨ ਦੀਆਂ ਬਾਲੀਆਂ, ਦੋ ਗ੍ਰਾਮ ਦੀਆਂ ਮੰਮੀ ਦੇ ਕੰਨ ਦੀਆਂ ਬਾਲੀਆਂ ਸੀ, ਸਾਰੇ ਕੰਨ ਪਾੜਤੇ ਉਹਦੇ ਭਾਜੀ। ਉਹ ਹਾਂਜੀ ਮੈਨੂੰ ਮਾਰਦੇ ਪਏ ਸੀਗੇ, ਨਾਲ ਹੁੰਦੇ ਇੱਕ ਬੰਦਾ ਮੇਰੇ ਨਾਲ ਹੁੰਦੇ ਵੀਡੀਓ ਬਣਾਉਂਦਾ ਪਿਆ ਸੀ। ਮੈਨੂੰ ਕਹਿੰਦਾ ਬੈਠ, ਮੇਰੇ ਗੋਡਿਆਂ 'ਚ ਬਹਿ। ਉਹਦਾ ਨਾਮ ਗੋਰਾ ਸੀਗਾ। ਕਹਿੰਦਾ ਬੈਠ, ਉਹਦੇ ਭਤੀਜੇ ਨਾਲ ਸੀਗੇ ਗੋਰੇ ਦੇ। ਉਹ ਕਹਿੰਦਾ ਬੈਠੋ ਇੱਥੇ, ਬੈਠ ਕੇ ਤੁਸੀਂ ਮੇਰੇ ਗੋਡਿਆਂ ਮਾਫੀ ਮੰਗ ਹੁਣੀ। ਮੈਨੂੰ ਕਹਿੰਦਾ ਆਪਣੇ ਪੇਜ ਤੋਂ ਵੀਡੀਓ ਡਿਲੀਟ ਕਰ। ਮੈਂ ਕਿਹਾ ਮੈਂ ਨਹੀਂ ਕਰਨੀ ਹੈਗੀ। ਉਹਨਾਂ ਨੇ ਮੋਬਾਈਲ ਖੁਸ਼ ਖੋਹਣ ਦੀ ਕੋਸ਼ਿਸ਼ ਕੀਤੀ, ਮੇਰੇ ਕੋਲ ਰੁਪਈਆ ਦਸ ਹਜ਼ਾਰ ਰੁਪਏ ਸੀ, ਉਹ ਖੋਹ ਲਿਆ ਉਹਨਾਂ ਨੇ ਨਾਲ। ਤੇ ਮੈਨੂੰ ਕਹਿੰਦਾ ਬੈਠ, ਉਸੇ ਵਕਤ ਬੈਠ। ਮੰਡੀ ਵਾਲੇ ਪੂਰੇ ਗਵਾਹ ਨੇ ਉੱਥੇ ਜਿਹੜੇ ਬੈਠੇ ਹੋਏ ਨੇ। ਉਹ ਕਹਿੰਦਾ ਬੈਠ ਕੇ ਮੈਂ ਨਾਲੇ ਮੋਬਾਈਲ ਖੋਹ ਰਿਹਾ ਸੀ ਤੇ ਕਹਿੰਦੇ ਤੇਰਾ ਪੇਜ, ਜਿਹੜੇ ਪੇਜ ਤੇ ਵੀਡੀਓ ਚੱਲਦੀ ਪਈ ਆ, ਉਹ ਡਿਲੀਟ ਕਰ, ਜਿੱਦਾਂ ਮਰਜ਼ੀ ਡਿਲੀਟ ਕਰ, ਕਿ ਸਾਡਾ ਮੈਂ ਆਪਣੇ ਪੈਸੇ ਲੈ ਕੇ ਮੈਂ ਆਪਣੇ ਜ਼ਮਾਨਤਾਂ ਕਰਾਉਣੀਆਂ। ਉਹ ਕਹਿੰਦਾ, ਮੈਂ ਕਿਹਾ ਮੈਂ ਕਿਹਾ ਭਾਈ ਮੈਂ ਤਾਂ ਕਰਨੀ ਨਹੀਂ ਹੈਗੀ, ਤੂੰ ਕੱਲ੍ਹ ਨੂੰ ਮੈਨੂੰ ਜਦੋਂ ਮਿਲਣਾ ਹੋਇਆ ਮੈਨੂੰ ਕੱਲ੍ਹ ਨੂੰ ਮਿਲੀਂ। ਕਹਿੰਦਾ ਨਹੀਂ, ਮੈਂ ਇਹ ਕੰਮ ਨਹੀਂ ਕਰਨਾ, ਮੈਨੂੰ ਹੁਣੇ ਡਿਲੀਟ ਕਰ ਮੇਰੇ ਆਪਣੇ ਪੇਜ ਤੋਂ।
ਕੋਈ ਸੀਸੀਟੀਵੀ ਕੈਮਰੇ ਲੱਗੇ ਉੱਥੇ?
ਉੱਥੇ ਭਾਜੀ ਮੰਡੀ ਦੇ ਵਿੱਚ ਕੋਈ ਸੀਸੀ ਕੈਮਰੇ ਨਹੀਂ ਲੱਗੇ ਹੋਏ। ਔਨ the spot ਮੰਡੀ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਭਾਜੀ ਜਿਹੜਾ ਰੌਲਾ ਪਿਆ ਵਾ।